ਲੋਕ ਜੀ ਲੋਕ ਪਹੀ ਬਿਠਾ ਲੋਕ ਜੀ ਜਿੰਦਾਬਾਦ ਭਾਜਪਾ ਜਿੰਦਾਬਾਦ ਜੀ ਰਮਨਾਰਾ ਜਿੰਦਾਬਾਦ ਮਾਤਾ ਜੀ ਕੀ ਨਾਮ ਆ ਤੁਹਾਡਾ ਜੀ ਪਰਮੇਸ਼ਵਰੀ ਦੇਵੀ ਅਦੇ ਕਿਵੇਂ ਦੇਖਦੇ ਹੋ ਤੁਹਾਡੇ ਬੇਟਾ ਅਮਨ अरोड़ा ਹੁਣ ਇਹ ਪੰਜਾਬ ਦਾ ਪ੍ਰਧਾਨ ਇਲਾਨ ਕਰ ਦਿੱਤਾ ਗਿਆ ਉਹਨਾਂ ਨੂੰ ਸਾਰੇ ਪੂਰੇ ਪੰਜਾਬ ਦੇ ਵਾਗਡੋਰ ਉਹਨਾਂ ਦੇ ਹੱਥ ਦੇ ਵਿੱਚ ਆ ਗਿਆ ਕੀ ਕਹਣਾ ਚਾਹੁੰਦੇ ਵਾਗਡੋਰ ਸਰਕਾਰ ਨੇ ਦਿੱਤੀ ਹੈ ਪ੍ਰਮਾਤਮਾ ਨੇ ਦਿੱਤੀ ਹੈ ਸਰਕਾਰ ਨੇ ਲਾਇਕ ਸਮਝਿਆ ਉਹਦੇ ਹੱਥੇ ਚ ਵਾਗਡੋਰ ਫੜਾਈ ਹੈ ਪਰ ਉਹ ਜਿੱਥੋਂ ਤੱਕ ਮੈਂ ਕਹਿੰਨੀ ਆ ਅਮਨ अरोड़ा ਇੱਕ ਇਦਾਂ ਦੀ ਪ੍ਰਮਾਤਮਾ ਨੇ ਸ਼ਕਸ਼ੀਰਤ ਬਣਾਈ ਹੈ ਕਿ ਉਹ ਕੰਮ ਦਾ ਸ਼ੌਕ ਕੋਈ ਕਾਸੀ ਦਾ ਲਾਲਚ ਨਹੀਂ ਬਿਲਕੁਲ ਵੀ ਸਾਰਿਆਂ ਨੂੰ ਪਿਆਰ ਦੀਆਂ ਨਜ਼ਰਾਂ ਨਾਲ ਦੇਖਦਾ ਹੈ ਸਭ ਦੀ ਗੱਲ ਸੁਣਦਾ ਹੈ ਸਭ ਦੇ ਦੁੱਖ ਸੁੱਖ ਤੇ ਖੜਦਾ ਹੈ। ਇਹੀ ਉਹਦੀ ਬਹੁਤ ਵੱਡੀ ਸ਼ਾਬਾਸ਼ੀ ਹੈ। ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਮੇਰਾ ਇਹ ਬੇਟੇ ਨੂੰ ਪ੍ਰਮਾਤਮਾ ਨੇ ਇੰਨੀ ਸ਼ਕਤੀ ਦਿੱਤੀ ਹੋਈ ਹੈ ਨਾ ਕਿ ਇਹ ਕਿਸੇ ਵੀ ਤਰ੍ਹਾਂ ਦੇ ਇਹਦੇ ਵਿੱਚ ਕੋਈ ਅਪਗੁਣ ਨਹੀਂ ਹੈਗਾ। ਗੁਣੀ ਗੁਣ ਨੇ ਜਿੰਨੇ ਵੀ ਗਿਣ ਲਈਏ ਗੁਣੀ ਗੁਣ ਨੇ ਕਮਾਂ ਜਦੋਂ ਆਪਣੇ ਪੁੱਤ ਦੀ ਤਰੱਕੀ ਦੇਖਦੀ ਹੈ ਸਭ ਤੋਂ ਜ਼ਿਆਦਾ ਖੁਸ਼ੀ ਉਹਨੂੰ ਹੁੰਦੀ ਹੈ 2017 ਦੇ ਵਿੱਚ ਜਿੱਤ ਹੋਈ 22 ਚ ਉਸ ਤੋਂ ਵੱਡੀਆਂ ਵੋਟਾਂ ਨਾਲ ਜਿੱਤ ਹੋਈ ਤੇ ਹੁਣ ਸਭ ਤੋਂ ਵੱਡੀ ਜ਼ਿੰਮੇਵਾਰੀ ਨਾਲ ਦਾ ਬਿਲਕੁਲ ਬੇਟਾ ਇਹਦੇ ਤਾਂ ਕੋਈ ਸ਼ੱਕ ਨਹੀਂ ਹੈ ਇਸ ਤੋਂ ਵੱਡੀ ਹੋਰ ਜ਼ਿੰਮੇਵਾਰੀ ਕਿਹੜੀ ਹੋ ਸਕਦੀ ਹੈ ਸਾਰੇ ਪੰਜਾਬ ਪ੍ਰਦੇਸ਼ ਦਾ ਕਾਂਗਰਸ ਦਾ ਭਾਗ ਪੰਜਾਬ ਪ੍ਰਦੇਸ਼ ਦਾ ਪ੍ਰਧਾਨ ਬਣਿਆ ਬਣਾਇਆ ਸਰਕਾਰ ਨੇ ਉਹਦੇ 'ਚ ਕੋਈ ਗੁਣ ਦੇਖੇ ਹੀ ਹੋਣਗੇ ਨਾ ਆਪਾਂ ਕਿਸੇ ਨੂੰ ਤਾਂ ਹੀ ਆਪਾਂ ਕਿਸੇ ਨੂੰ ਉਹਦਾ ਰਕੀ ਦਿੰਦੇ ਆ ਜੇ ਗੁਣ ਹੋਣਗੇ ਉਹਦੇ ਤੇ ਇਹ ਗੁਣਾ ਤੇ ਆਪਦੇ ਆ ਤੇ ਪੂਰਾ ਉਤਰੂਗਾ ਮੈਨੂੰ ਇੰਨਾ ਵਿਸ਼ਵਾਸ ਹੈਗਾ ਤੁਹਾਨੂੰ ਪਤਾ ਕਦੋਂ ਲੱਗਿਆ ਕਿਉਂਕਿ ਜਦੋਂ ਸਭ ਤੋਂ ਪਹਿਲਾਂ ਤੁਹਾਨੂੰ ਪਤਾ ਲੱਗਿਆ ਹੋਊਗਾ ਕਿਵੇਂ ਦਾ ਮਾਹੌਲ ਸੀ ਤੁਹਾਡਾ ਮੈਨੂੰ ਬੇਟਾ ਵੈਸੇ ਮਾਹੌਲ ਤਾਂ ਕੰਨਿਆ ਨੇ ਪਹਿਲਾਂ ਵੀ ਕਹਿ ਲਿਆ ਸੀ ਵੀ ਇੰਨਾ ਸਾਰਾ ਹੋ ਗਿਆ ਸੀ ਬਹੁਤ ਚਲ ਦੇਖੀਓ ਜੇ ਤਾਂ ਟਾਈਮ ਆਊਗਾ ਪਰਮਾਤਮਾ ਇਹ ਟਾਈਮ ਬੜੀ ਚੀਜ਼ ਹੁੰਦਾ ਬੇਟਾ ਸਮਾਂ ਜਿਹੜਾ ਉਹ ਕਹਿੰਦੇ ਹੁੰਦੇ ਨੇ ਕਰਮਾਂ ਤੋਂ ਬਗੈਰ ਤੇ ਸਮੇਂ ਤੋਂ ਪਹਿਲਾਂ ਕੁਝ ਨਹੀਂ ਮਿਲਦਾ ਜਦੋਂ ਸਮਾਂ ਆਇਆ ਪਰਮਾਤਮਾ ਨੇ ਐਨ ਜਿਵੇਂ ਛੱਪਰ ਫਾਫੜੇ ਚੋਲ ਗਿਆ ਭਰਤੀਆਂ ਸਾਡੀਆਂ ਤਾਂ 22 'ਚ ਵੀ ਆ 17 'ਚ ਵੀ ਲੜਿਆ ਚਲ ਸਰਕਾਰ ਨਹੀਂ ਬਣੀ ਵਧੀਆ ਹੋ ਗਿਆ ਵਿਧਾਇਕ ਬਣਿਆ 22 'ਚ ਮੰਤਰੀ ਬਣਿਆ ਵਿਧਾਇਕ ਬਣਿਆ ਹੁਣ ਸਰਕਾਰ ਨੇ ਐਡੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਤਾਂ ਉਹਨੂੰ ਬੜੇ ਸ਼ੌਕ ਨਾਲ ਪਿਆਰ ਨਾਲ ਨਿਭਾਊਗਾ ਮੈਨੂੰ ਇੰਨੀ ਜਰੂਰ ਤਸੱਲੀ ਹੈ ਤਾ ਬਹੁਤ ਸੁੱਖਾ ਸੁੱਖ ਦੇ ਰਹੇ ਹੁਣ ਕਿੰਨੇ ਕੁ ਸੁੱਖਾ ਸੁੱਖੇ ਨੇ ਜਿਹੜੇ ਉਹ ਪੂਰੀਆ ਕਰਦੇ ਆ ਬੇਟਾ ਸੁੱਖਾ ਦਾ ਜਿੱਥੇ ਜਿੱਥੇ ਮਾਵਾ ਤਾਂ ਮੱਥਾ ਹੀ ਟੇਕਦੀ ਆਉਂਦੀ ਆ ਰਹੀ ਜਿੱਥੇ ਕੋਈ ਮੂਰੇ ਆਇਆ ਉੱਥੇ ਹੀ ਹੱਥ ਸਿਰ ਝੁਕਾਤਾ ਹੱਥ ਜੋੜਤੇ ਮਾਵਾ ਤੇ ਇਹੀ ਕੁਛ ਕਰ ਸਕਦੀ ਕਰ ਪਰ ਜ਼ਿੰਮੇਵਾਰੀ ਹੁਣ ਸੁਨਾਮ ਤੋਂ ਲੈ ਕੇ ਪੂਰੇ ਪੰਜਾਬ ਦੇ ਹੈ ਜਿਵੇਂ ਤੁਸੀਂ ਦੱਸਦੇ ਸੀ ਕਿ ਪੂਰੇ ਪੰਜਾਬ ਦੀ ਹੁੰਦੇ ਨਹੀਂ ਹੈਗੇ ਸੀ ਹੈਨਾ ਪੂਰੇ ਪੰਜਾਬ ਦੀ ਆਣਾ ਪੀਣਾ ਟਾਈਮ ਤੇ ਨਹੀਂ ਹੁੰਦਾ ਸੀ ਹੁਣ ਜ਼ਿਆਦਾ ਜ਼ਿੰਮੇਵਾਰੀ ਵਧ ਗਈ ਬੇਟਾ ਮੈਂ ਇਹਦੇ ਚ ਕੀ ਕਹਿ ਸਕਦੀ ਆ ਮੈਂ ਤਾਂ ਇਹੀ ਕਹਿ ਸਕਦੀ ਆ ਮੈਂ ਤਾਂ ਉਹ ਕੁੜੀ ਜਿਹੜੀ ਉਹਦੀ ਵਾਈਫ ਹੈ ਉਦੇ ਘਰ ਵਾਲੀ ਆ ਮੈਂ ਤਾਂ ਉਸੇ ਨੂੰ ਕਹਿ ਸਕਦੀ ਆ ਬੇਟਾ ਇਹਦਾ ਖਾਣੇ ਦਾ ਤੇ ਨੀਂਦ ਦਾ ਧਿਆਨ ਰੱਖਿਆ ਕਰ ਮੈਂ ਤੇ ਇਹੀ ਕਹਿ ਸਕਦੀ ਆ ਪਰ ਉਹ ਰਖਦੀ ਵੀ ਬਹੁਤ ਹੈ ਬਹੁਤ ਕਰਦੀ ਆ ਉਹਦਾ ਧਿਆਨ ਪਿੱਛੇ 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 ਅਮਨ ਜੀ ਅਮਨ ਜੀ ਅਮਨ ਜੀ ਪਰ ਮੈਂ ਕਹਿੰਦੀ ਐ ਅਹ ਜੀ ਲੜਕੀ ਹਰੇਕਾ ਬੰਦੇ ਨੂੰ ਜੇ ਮਿਲ ਜਾਵੇ ਨਾ ਮੈਂ ਕਹਿੰਦੀ ਆ ਦੁਨੀਆ ਸਵਰਗ ਬਣ ਜਾ ਠੀਕ ਹੈ ਬੰਦਾ ਧੰਨਵਾਦ ਜਿਸ ਨਾਮ ਆ ਕੇ ਸਾਡੀ ਖੁਸ਼ੀ ਦੇ ਵਿੱਚ ਸ਼ਰੀਕ ਹੋਏ ਤੇ ਸਾਡੀ ਖੁਸ਼ੀ ਨੂੰ ਹੋਰ ਚਰਚੰਦ ਲਾਈ ਸੋ ਅੱਜ ਦੇ ਲਈ ਸਾਡੇ ਸ਼ਹਿਰ ਲਈ ਬਹੁਤ ਵੱਡਾ ਭਾਗਾਣਾ ਦਿਨਾ ਕਿਉਂਕਿ ਮੰਤਰੀ ਸਾਹਿਬ ਨੂੰ ਕੰਮ ਕਰਨ ਦਾ ਸ਼ੌਂਕ ਉਹਨਾਂ ਦੇ ਫਾਦਰ ਤੋਂ ਉਰਤੀ ਵਿੱਚ ਮਿਲਿਆ ਸੀ ਕਿਉਂਕਿ ਵੱਡੇ ਬਾਵੀ ਜੀ ਨੂੰ ਵੀ ਬਹੁਤ ਕੰਮ ਕਰਨ ਦਾ ਸ਼ੌਂਕ ਸੀ ਉਸੇ ਤਰ੍ਹਾਂ ਬਾਈ ਜੀ ਨੂੰ ਵੀ ਮੰਤਰੀ ਸਾਹਿਬ ਨੂੰ ਵੀ ਕੰਮ ਕਰਨ ਦਾ ਸ਼ੌਂਕ ਹੈ ਸਾਡੇ ਲਈ ਅੱਜ ਹੋਰ ਖੁਸ਼ੀ ਦੁੱਗਣਾ ਸਾਡੀ ਖੁਸ਼ੀਆਂ ਚ ਵਾਧਾ ਇਸ ਕਰਕੇ ਹੋ ਗਿਆ ਪਹਿਲਾਂ ਬਾਈ ਜੀ ਐਮਐਲਏ ਸੀ ਤੇ ਫਿਰ ਮੰਤਰੀ ਰਹੇ ਤੇ ਅੱਜ ਉਹ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਬਣੇ ਤੇ ਉਹ ਸਾਡੇ ਹਲਕੇ ਨੂੰ ਬਹੁਤ ਵੱਡਾ ਮਾਣ ਮਿਲਿਆ ਤਰ ਕਿਸ ਤਰੀਕਾ ਨਾਲ ਦੇਖਦੇ ਹੋ ਮਾਹੌਲ ਕਿਵੇਂ ਦਾ ਬਣਿਆ ਹੋਇਆ ਅਰੋੜਾ ਜੀ ਦੇ ਘਰੇ ਕਿਉਂਕਿ ਲੱਡੂ ਵੰਡ ਰਹੇ ਹੋ ਢੋਲ ਵੱਜ ਰਹੇ ਨੇ ਖੁਸ਼ੀਆਂ ਕਿੰਨੀਆਂ ਕਰ ਬਹੁਤ ਵਧੀਆ ਮਾਹੌਲ ਹੈ ਜੀ ਸਾਰਿਆਂ ਨੂੰ ਵੱਡੀ ਗੱਲ ਅਕਾਲ ਪੁਰਖ ਦਾ ਮੈਂ ਇਸ ਗੱਲੋਂ ਧੰਨਵਾਦ ਕਰੀਆ ਵੀ ਸਾਡੀ ਆਸ ਨੂੰ ਬੂਰ ਪੈਣ ਲੱਗੇ ਜੋ ਸ਼ੁਰੂਆਤ ਕੀਤੀ ਸੀ ਅਮਨ ਜੀ ਨੇ ਪਹਿਲਾਂ ਹਲਕੇ 'ਚ ਘਰ ਘਰ ਜਾ ਕੇ ਸਾਰਿਆਂ ਨੂੰ ਉਹਨਾਂ ਦਾ ਕੰਮ ਕੀਤੇ ਤੇ ਹੁਣ ਉਹਨਾਂ ਨੂੰ ਪੰਜਾਬ ਦੀ ਜ਼ਿੰਮੇਵਾਰੀ ਮਿਲੀ ਹੈ ਮੈਂ ਤਾਂ ਇਹੀ ਕਹੂੰਗਾ ਪੰਜਾਬ ਦੇ ਲੋਕਾਂ ਨੂੰ ਵੀ ਤੁਸੀਂ ਬੇਫਿਕਰ ਹੋ ਜਾਓ ਕਿਉਂਕਿ ਇੱਕ ਵਾਰੀ ਬਾਈ ਜੀ ਜਦੋਂ ਕੋਈ ਜ਼ਿੰਮੇਵਾਰੀ ਸੰਭਾਲ ਲੈਂਦੇ ਨੇ ਉਸ ਤੋਂ ਬਾਅਦ ਨਿੱਜੀ ਤਾਂ ਕਿਸੇ ਦਾ ਹੋ ਸਕਦਾ ਕੋਈ ਨਿੱਜੀ ਗੁੱਸਾ ਹੋਵੇ ਪਰ ਉਹ ਆਮ ਜਨਤਾ ਦੇ ਕੰਮਾਂ ਦਾ ਕਦੇ ਕਿਸੇ ਨੂੰ ਲਾਂਭਾ ਨਹੀਂ ਆਉਂਦੇ ਮੈਨੂੰ ਪੂਰਾ ਵਿਸ਼ਵਾਸ ਹੈ ਵੀ ਉਹ ਪੰਜਾਬ ਨੂੰ ਇੰਨੇ ਵਧੀਆ ਟੰਗਾਂ ਚਲਾਉਣਗੇ ਆਉਣ ਵਾਲੇ ਅਸੀਂ ਤਾਂ ਕਹਾਂਗੇ ਪਰਮਾਤਮਾ ਚਾਹੇ ਮੁੱਖ ਮੰਤਰੀ ਪੰਜਾਬ ਆਪਾਂ ਇੱਥੇ ਇਕੱਠੇ ਹੋਈਏ ਬੰਨ੍ਹ ਕੱਟ ਕੇ ਲਾਏ ਕੱਟ ਕੇ ਲਾਓ ਕੀ ਨਾਮ ਆ ਸਰ ਅਮਰੀਕ ਸਿੰਘ ਜੜੀ ਬਾਰੇ ਅਮਰੀਕ ਜੀ ਕਿਵੇਂ ਦੇਖਦੇ ਹੋ ਅਮਨ ਅਰੋੜਾ ਜੀ ਨੂੰ ਹੁਣ ਪੂਰੇ ਪੰਜਾਬ ਦੇ ਜਿਵੇਂ ਬੜੀ ਸੋਪੀ ਜੀ ਕਿੰਨੀ ਕੁ ਖੁਸ਼ੀ ਦਾ ਮਾਣਾ ਤੁਹਾਡੇ ਨੂੰ ਖੁਸ਼ੀ ਦਾ ਸਾਰੇ ਪੰਜਾਬ ਨੂੰ ਵੀ ਹੈ ਜੀ ਸਾਡੇ ਸਨਾਮ ਬਸ ਸਹਿਮਤਾ ਬਹੁਤ ਜ਼ਿਆਦਾ ਆ ਕਾਬਲ ਵੀ ਤੇ ਸਾਡੇ ਇਹ ਮੰਤਰੀ ਸਾਹਿਬ ਤੇ ਸਾਰੇ ਜਿੰਨੇ ਵੀ ਇਹਨਾਂ ਦੇ ਬਾਦਲ ਸਾਹਿਬ ਦੀ ਵਰਸੀ ਤੇ ਵੀ ਆਉਂਦੇ ਸੀ ਉਦੋਂ ਵੀ ਅਸੀਂ ਸੁਣਦੇ ਰਹਿੰਦੇ ਸੀ ਮੰਤਰੀ ਸਾਹਿਬ ਨੂੰ ਵੀ ਜਿੰਨਾ ਇਹ ਕਾਬਲ ਨੇ ਕਿੰਨਾ ਲਾਇਕਤ ਨਾਲ ਬੋਲਦੇ ਨੇ ਇਹਨਾਂ ਦੇ ਸਖਸ਼ੀਅਤ ਨੂੰ ਇਸ ਨੂੰ ਦੇਖਦੇ ਹੋਏ ਜਿਹੜੇ ਇਹਨਾਂ ਨੂੰ ਪਦ ਦਿੱਤਾ ਪੰਜਾਬ ਪ੍ਰਧਾਨ ਦਾ ਉਹ ਇਹਨਾਂ ਦਾ ਹੱਕ ਬਣਦਾ ਸੀ ਇੱਕ ਵਰਕਰਾਂ ਦੀਆਂ ਕਿੰਨੀਆਂ ਆਸਾਂ ਵਧ ਜਾਂਦੀਆਂ ਨੇ ਕਿਉਂਕਿ ਸੁਨਾਮ ਦੇ ਐਮ.ਐਲ.ਏ. ਸੀ ਮੰਤਰੀ ਬਣੇ ਉਹ ਰ ਆਸਾਂ ਵਧੀਆਂ ਤਾਂ ਹੁਣ ਪੂਰੇ ਪੰਜਾਬ ਦੀ ਆ ਤੁਹਾਡੇ ਕੰਮ ਕਰਾਂ ਦੇ ਤੁਹਾਡੇ ਆਸਾਂ ਕਿੰਨੀਆਂ ਕਿ ਵਧ ਗਿਆ ਇਹ ਕੰਮ ਕਰਾਂ ਦੀ ਆਸਾਂ ਤਾਂ ਇਹ ਪਹਿਲਾਂ ਵੀ ਪੂਰਨ ਆਸਾ ਦਿੰਦੇ ਤੇ ਜੀ ਹੁਣ ਜਿਵੇਂ ਗਿੱਦੜਵਾਹ ਚ ਇਹਨਾਂ ਦੀ ਡਿਊਟੀ ਲਾਈ ਪਹਿਲਾਂ ਜਲੰਧਰ ਡਿਊਟੀ ਲੱਗੀ ਹੋਈ ਸੀ ਜੀ ਤੇ ਜਿੰਨੇ ਵੀ ਹੁਣ ਪਾਰਟੀ ਦੇ ਵਿੱਚ ਐਮ.ਐਲ.ਏ. ਸਾਹ ਬਣਨ ਉਹਨਾਂ ਨੂੰ ਬਹੁਤ ਉਤਸ਼ਾਹ ਵਧੂਗਾ ਉਹਨਾਂ ਨੂੰ ਬਹੁਤ ਹੀ ਤਰੀਕੇ ਨਾਲ ਇਹ ਜਿਹੜੀ ਗਾਈਡੈਂਸ ਆ ਅਬਦੇ ਕਰਨ ਨੂੰ ਦਿਆ ਕਰਨਗੇ ਤੇ ਉਸ ਦੇ ਨਾਲ ਸਾਰੇ ਪਿੰਡਾਂ ਦੇ ਵਿੱਚ ਸ਼ਹਿਰਾਂ ਵਿੱਚੋਂ ਮਾਨੂੰ ਬਹੁਤ ਬਹੁਤ ਸ਼ਾਹ ਬਣੂਗਾ ਉਹਦੇ ਕਰਕੇ ਪਾਰਟੀ ਦਾ ਜਿਹੜਾ ਮਜ਼ਬੂਤ ਬਣੂਗੀ ਹਾਂ ਜੀ ਪਹਿਲਾਂ ਤਾਂ ਮੰਤਰੀ ਸਾਹਿਬ ਨੂੰ ਵਧਾਈ ਦੇਣ ਦਾ ਹੱਕ ਹੈ ਸਾਨੂੰ ਤੇ ਸਾਰੇ ਸ਼ਹਿਰ ਨਿਵਾਸੀਆਂ ਨੂੰ ਬਹੁਤ-ਬਹੁਤ ਵਧਾਈਆਂ ਜਿਹੜੇ ਕੰਮ ਪਹਿਲਾਂ ਹੀ ਬਹੁਤ ਜ਼ਿਆਦਾ ਕੰਮ ਹੋਏ ਨੇ ਸ਼ਹਿਰ ਦੇ ਵਿੱਚ ਤੇ ਅਸੀਂ ਹੁਣ ਆਸ ਕਰਾਂਗੇ ਮੰਤਰੀ ਸਾਹਿਬ ਜਿਹੜੇ ਰਹਿੰਦੇ ਕੰਮ ਨੇ ਸਾਡੇ ਜਿਹੜੇ ਸੁਨਾਮ ਹਲਕੇ ਦੇ ਉਹ ਪੂਰੇ ਕਰਾਂਗੇ ਤੇ ਦੁਬਾਰੇ ਬਹੁਤ-ਬਹੁਤ ਸਾਰਿਆਂ ਨੂੰ ਫਿਰ ਵਧਾਈਆਂ